ਰਹੇਗਾ। ਸ਼੍ਰੀ ਸ਼ਿਵ ਮਹਾਪੁਰਾਣ ਕਥਾ ਜਿਹੜੀ ਹੋਣ ਜਾ ਰਹੀ ਹੈ, ਕਦੋਂ ਤੋਂ ਸ਼ੁਰੂ ਹੋਵੇਗੀ, ਕਿੰਨੇ ਦਿਨ ਚੱਲੇਗੀ, ਸੋ ਸਾਰੀ ਜਿਹੜੀ ਜਾਣਕਾਰੀ ਲਵਾਂਗੇ। ਅਬ ਪੋਸਟਰ ਰਿਲੀਜ਼ ਕੀਤਾ ਗਿਆ ਹੈ ਜੀ, ਜਾਣਕਾਰੀ ਦਿਓਗੇ ਇਸ ਬਾਰੇ ਜੀ?
ਦੇਖੋ, ਇਹ ਸ਼੍ਰੀ ਸ਼ਿਵ ਮਹਾਪੁਰਾਣ ਕਥਾ ਹੋਣ ਜਾ ਰਹੀ ਹੈ ਵਾਰਡ ਨੰਬਰ ਚੌਦਾਂ ਕੁਰਾਲੀ ਚਨਾਲੋਂ ਵਿਖੇ, ਤੇ ਇਹ ਕੁਰਾਲੀ ਤੇ ਪੰਦਰਾਂ ਤਰੀਕ ਨੂੰ ਇਹਦਾ ਆਰੰਭ ਹੋਣ ਜਾ ਰਿਹਾ।
ਜੀ। ਕਰਾਲੀ। ਜੀ।
ਪੰਦਰਾਂ ਤਰੀਕ ਤੋਂ ਲੈ ਕੇ ਤੇਈ ਜੁਲਾਈ ਤੱਕ ਜਿਹੜਾ ਇਹ ਚੱਲਣਾ ਹੈ।
ਜੀ।
ਤੇ ਇਸ ਦੇ ਵਿੱਚ ਪਹਿਲੇ ਦਿਨ ਜਿਹੜਾ ਹੈ ਕਲਸ਼ ਯਾਤਰਾ ਪੰਦਰਾਂ ਤਰੀਕ ਨੂੰ, ਇੱਕੀ ਤਰੀਕ ਨੂੰ ਮਾਂ ਦੁਰਗਾ ਦੀ ਮੂਰਤੀ ਸਥਾਪਨਾ ਹੈ ਜੀ, ਤੇ ਪੰਦਰਾਂ ਤੋਂ ਤੇਈ ਤੱਕ ਜਿਹੜੀ ਕਥਾ ਕਥਾ ਨਿਰੰਤਰ ਚੱਲੂਗੀ।
ਜੀ। ਜੀ।
ਔਰ ਸਾਰੇ ਅਸੀਂ ਸ਼ਹਿਰ ਵਾਸੀਆਂ ਨੂੰ, ਮੇਰੇ ਨਾਲ ਪ੍ਰਬੰਧਕ ਕਮੇਟੀ ਖੜ੍ਹੀ ਹੈ, ਇਹਨਾਂ ਦੇ ਅਹੁਦੇਦਾਰ ਸਾਹਿਬਾਨ ਖੜ੍ਹੇ ਨੇ, ਸਾਰਿਆਂ ਦੀ ਬਹੁਤ ਵਿਸ਼ੇਸ਼ ਤੌਰ 'ਤੇ ਇਹਦੇ ਲਈ ਮਿਹਨਤ ਹੈ, ਸੇਵਾਵਾਂ ਨੇ। ਇਹਨਾਂ ਨੂੰ ਪਹਿਲਾਂ ਬਹੁਤ ਬਹੁਤ ਵਧਾਈਆਂ, ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਆ ਕੇ ਕਥਾ ਦਾ ਆਨੰਦ ਮਾਣੀਏ, ਆਪਣੇ ਬੱਚਿਆਂ ਨੂੰ ਆਪਣੇ ਧਰਮ ਨਾਲ, ਆਪਣੀ ਵਿਰਸੇ ਨਾਲ ਜੋੜੀਏ, ਪਰਮਾਤਮਾ ਦੇ ਲੜ ਲਾਈਏ। ਮੈਂ ਆਪਦੇ ਵੱਲੋਂ ਇਸ ਕਮੇਟੀ ਦੇ ਨਾਲ ਸਦਾ ਹੀ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜ੍ਹੇ ਹਾਂ, ਅਤੇ ਇੱਕ ਪਰਿਵਾਰ ਵਾਂਗੂ ਇਹ ਪ੍ਰੋਗਰਾਮ ਰਚਿਆ ਗਿਆ ਅਤੇ ਇਸੇ ਤਰ੍ਹਾਂ ਇਹਨੂੰ ਅੱਗੇ ਨੂੰ ਵੀ ਕਰਾਉਂਦੇ ਰਹਾਂਗੇ।
ਸ਼ਹਿਰ ਕੁਰਾਲੀ ਦੀ ਗੱਲ ਕਰੀਏ, ਹਮੇਸ਼ਾ ਹੀ ਜਿਹੜੇ ਅਜਿਹੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਭਾਈਚਾਰਕ ਸਾਂਝ ਵੀ ਮਜ਼ਬੂਤ ਹੁੰਦੀ ਹੈ, ਭਾਵੇਂ ਕਿਸੇ ਵੀ ਕਹਿ ਲਈਏ ਫਿਰਕੇ ਦੇ ਜਾਂ ਫਿਰ ਲੋਕਾਂ ਵੱਲੋਂ ਕਰਵਾਇਆ ਜਾਵੇ ਜੀ, ਵੱਡੀ ਗਿਣਤੀ 'ਚ ਲੋਕ ਸ਼ਮੂਲੀਅਤ ਕਰਦੇ ਆ ਜੀ।
ਬਿਲ ਬਿਲਕੁਲ ਕਰਨੀ ਵੀ ਚਾਹੀਦੀ ਹੈ ਜੀ। ਦੇਖੋ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਨ ਭਾਈ ਭਾਈ। ਸਾਡੇ ਲੋਕਾਂ ਨੂੰ ਬਹੁਤ ਥਾਵਾਂ 'ਤੇ ਕਈ ਵਾਰ ਧਰਮ ਦੇ ਨਾਂ 'ਤੇ, ਕਈ ਵਾਰ ਪਾਰਟੀਆਂ ਦੇ ਨਾਂ 'ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਹਮੇਸ਼ਾ ਆਪਾਂ ਨੂੰ ਭਾਈਚਾਰਾ, ਭਾਈਚਾਰਕ ਸਾਂਝ ਸਭ ਤੋਂ ਉੱਪਰ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜਾ ਇੱਕ ਤੁਹਾਡਾ ਪੜੋਸੀ ਹੁੰਦਾ ਉਹ ਕਈ ਵਾਰ ਰਿਸ਼ਤੇਦਾਰ ਤੋਂ ਵੀ ਵੱਧ ਤੁਹਾਡੇ ਕੰਮ ਆਉਂਦਾ, ਅਤੇ ਉਹ ਤੁਹਾਡਾ ਧਰਮ ਜਾਂ ਜਾਤ ਨਹੀਂ ਦੇਖਦਾ, ਉਹ ਤੁਹਾਡਾ ਵਿਹਾਰ ਦੇਖਦਾ, ਤੁਸੀਂ ਕਿਵੇਂ ਇੱਕ ਦੂਜੇ ਦੇ ਨਾਲ ਖੜ੍ਹਦੇ ਹੋ। ਅਤੇ ਆਪਾਂ ਚਲੋ ਮੁੱਦੇ ਤੋਂ ਨਾ ਭਟਕਦੇ ਹੋਈਏ, ਸਾਰਿਆਂ ਨੂੰ ਅਸੀਂ ਨਿਮੰਤਰਣ ਦਿੰਦੇ ਹਾਂ ਵੀ ਪੰਦਰਾਂ ਤੋਂ ਤੇਈ ਤਰੀਕ ਤੱਕ ਵਾਰਡ ਨੰਬਰ ਚੌਦਾਂ ਦੇ ਵਿੱਚ ਤੁਸੀਂ ਕਥਾ ਦਾ ਆਨੰਦ ਮਾਣੋ ਅਤੇ ਪ੍ਰਭੂ ਦੀ ਲੀਲਾ ਨਾਲ ਜੁੜੋ।
ਧੰਨਵਾਦ।
ਧੰਨਵਾਦ।
ਗਿਆ ਹੈ ਜੀ ਸ਼ਿਵ ਮਹਾਪੁਰਾਣ ਕਥਾ ਦਾ ਜੀ, ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ ਜੀ।
ਹਾਂਜੀ, ਇਹ ਹਾਂਜੀ ਇਹ ਸ਼ਿਵ ਮਹਾਪੁਰਾਣ ਕਥਾ ਗੌਰੀ ਸ਼ੰਕਰ ਧਾਮ ਕੁਰਾਲੀ ਜੀ, ਵਾਰਡ ਨੰਬਰ ਚੌਦਾਂ ਵਿੱਚ ਕਰਵਾਈ ਜਾ ਰਹੀ ਹੈ। ਅਤੇ ਪਿਛਲੇ ਸਾਲ ਵੀ ਕਥਾ ਹੋਈ ਸੀਗੀ ਅਤੇ ਬਾਰਾਂ ਜੋਤਿਰਲਿੰਗ ਮੰਦਿਰ ਦੀ ਸਥਾਪਨਾ ਹੋਈ ਸੀਗੀ, ਅਤੇ ਇਸ ਵਾਰ ਵੀ ਇਹ ਕਥਾ ਕਰਾਈ ਜਾ ਰਹੀ, ਸਾਵਣ ਦੇ ਮਹੀਨੇ ਵਿੱਚ ਕਥਾ ਕਰਾਈ।